PCS prelims ਦੇ ਰਿਜ਼ਲਟ ਦੀ ਐਕਸਪੈਕਟਡ ਡੇਟ ਕੀ ਹੈ, ਇਹ ਆਈਡੀਆ ਲਾਉਣ ਤੋਂ ਪਹਿਲਾਂ ਮੈਂ ਇੱਕ ਡੇਟਾ ਸ਼ੇਅਰ ਕਰੂੰਗਾ ਜਿਹਨੇ ਮੈਨੂੰ ਬੜਾ ਹੈਰਾਨ ਕੀਤਾ, ਪਰ ਤੁਹਾਡੇ ਲਈ ਇਹ ਕਿਤੇ ਨਾ ਕਿਤੇ ਖੁਸ਼ੀ ਵਾਲੀ ਗੱਲ ਹੋ ਸਕਦੀ ਹੈ। ਲਗਭਗ 85,000 ਬੱਚੇ ਨੇ ਫਾਰਮ ਭਰਿਆ ਸੀਗਾ ਇਸ ਵਾਰ PCS ਦਾ, ਤੇ ਉਹਦੇ ਵਿੱਚੋਂ 7 ਦਸੰਬਰ ਨੂੰ ਜਿਹੜਾ ਪ੍ਰੀਲਿਮਸ ਹੋਇਆ ਆ, ਸਿਰਫ 33,000 ਬੱਚੇ ਨੇ ਉਹ ਪੇਪਰ ਦਿੱਤਾ, ਯਾਨੀ ਕਿ 40% ਬੱਚਾ ਐਗਜ਼ਾਮ ਦੇਣ ਗਿਆ ਆ। ਤੇ ਮੇਨਸ ਦੇ ਲਈ ਇਸ ਵਾਰ 4400 ਦੇ ਅਰਾਊਂਡ ਬੱਚਾ ਚਾਹੀਦਾ ਆ। ਸੋ ਇਹਦਾ ਮਤਲਬ ਇਹ ਹੈ ਕਿ ਜੇ ਤੁਹਾਡਾ CSET clear ਹੈ ਨਾ, ਤੇ ਤੁਹਾਡੇ GS ਦੇ ਵਿੱਚੋਂ ਤੁਹਾਨੂੰ ਲੱਗਦਾ ਵੀ ਘੱਟ ਨੰਬਰ ਵੀ ਹੈਗੇ ਆ, ਆਪਣੀ ਮੇਨਸ ਦੀ ਤਿਆਰੀ ਨਾ ਛੱਡਿਓ, ਆਪਦੀ ਤਿਆਰੀ ਨੂੰ ਕੰਟੀਨਿਊ ਜ਼ਰੂਰ ਰੱਖਿਓ। ਕੋਈ ਪਤਾ ਨਹੀਂ, ਸ਼ਾਇਦ ਤੁਹਾਡਾ ਵੀ ਨਾਮ ਮੇਨਸ ਵਾਲੀ ਲਿਸਟ ਦੇ ਵਿੱਚ ਆ ਜਾਵੇ। ਤੇ ਜੇ ਤੁਹਾਡਾ ਮੇਨਸ ਨੂੰ ਲੈ ਕੇ ਕੋਈ ਡਾਊਟ ਹੈ, ਇਹਦੇ ਲਈ ਤੁਹਾਡੇ ਲਈ ਅਸੀਂ 27 ਦਸੰਬਰ ਦਿਨ ਸ਼ਨੀਵਾਰ ਨੂੰ ਦੁਪਹਿਰੇ 1 ਵਜੇ ਇੱਕ ਗਾਈਡੈਂਸ ਸੈਸ਼ਨ ਲੈ ਕੇ ਆਉਣ ਲੱਗੇ, ਜਿਹੜਾ ਮੇਨਸ ਦੇ ਬੱਚਿਆਂ ਨੂੰ ਗਾਈਡ ਕਰੂਗਾ। ਸੋ ਤੁਹਾਡੇ ਜਿੰਨੇ ਵੀ ਨੰਬਰ ਬਣਦੇ ਆ, ਤੁਹਾਡਾ CSET clear ਹੈ, ਤੁਸੀਂ ਮੇਨਸ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਇਸ ਗਾਈਡੈਂਸ ਸੈਸ਼ਨ ਨੂੰ ਜ਼ਰੂਰ ਜੁਆਇਨ ਕਰਿਓ। ਆ ਮੈਂ ਟੈਲੀਗ੍ਰਾਮ ਦਾ ਚੈਨਲ ਦੱਸ ਰਿਹਾ, ਇਸ ਟੈਲੀਗ੍ਰਾਮ ਦੇ ਚੈਨਲ ਨੂੰ ਜੁਆਇਨ ਕਰ ਲਓ। ਇਹਦੇ ਉੱਤੇ ਤੁਹਾਨੂੰ ਜ਼ੂਮ ਲਿੰਕ ਮਿਲ ਜਾਊਗਾ ਕੱਲ ਨੂੰ, ਯਾਨੀ ਕਿ 27 ਦਸੰਬਰ ਨੂੰ ਦੁਪਹਿਰੇ 1 ਵਜੇ। ਸੋ ਤੁਸੀਂ ਉਸ ਲਿੰਕ ਨੂੰ ਜੁਆਇਨ ਕਰਕੇ ਆਪਣੀ ਜਿਹੜੀ ਹੈਗੀ ਉਹ ਗਾਈਡੈਂਸ ਦੇ ਸੈਸ਼ਨ ਨੂੰ ਜ਼ਰੂਰ ਅਟੈਂਡ ਕਰਨਾ ਆ। ਹੁਣ ਦੂਜੀ ਗੱਲ, ਐਕਸਪੈਕਟਡ ਕੀ ਹੈ? ਜੇ ਪਿਛਲੀ ਵਾਰ 2021 ਦੀ ਗੱਲ ਕਰ ਲਈਏ ਤਾਂ ਲਗਭਗ ਪੂਰੇ ਮਹੀਨੇ ਬਾਅਦ ਰਿਜ਼ਲਟ ਆਇਆ ਸੀਗਾ। ਇਸ ਵਾਰ 7 ਦਸੰਬਰ ਨੂੰ ਐਗਜ਼ਾਮ ਹੋਇਆ, ਸੋ 7 ਜਨਵਰੀ ਇੱਕ ਮਹੀਨਾ ਬਣਦਾ ਆ, ਯਾਨੀ ਕਿ ਪਹਿਲਾ ਵੀਕ ਜਨਵਰੀ ਦਾ ਜਿਹੜਾ ਹੈਗਾ ਤੇ 10 ਤਰੀਕ ਜਨਵਰੀ ਤੋਂ ਲੇਟ ਰਿਜ਼ਲਟ ਨਹੀਂ ਹੋਊਗਾ, ਉਮੀਦ ਇਹੀ ਆਪਾਂ ਕਰ ਸਕਦੇ ਹਾਂ।